ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਰਾਜਗੜ੍ਹ, ਰਾਜਗੜ੍ਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਬਰਨਾਲੇ ਸ਼ਹਿਰ ਦੇ ਬਿਲਕੁਲ ਨੇੜ ਦਾ ਪਿੰਡ ਹੈ। ਇਹਦੇ ਨਾਲ ਪਿੰਡ ਫਰਵਾਈ ਹੈ। ਬਰਨਾਲੇ ਤੋਂ ਫਰਵਾਈ ਹੋ ਕੇ ਸੜਕ ਰਾਜਗੜ੍ਹ ਪਿੰਡ ਚ ਆਉਂਦੀ ਹੈ ਤੇ ਖੇਤਾਂ ਦੇ ਵਿੱਚ ਬਾਈ ਜੀ ਹੋਰਾਂ ਦੀ ਇਹ ਢਾਣੀ ਕਹਿ ਲਓ ਜਾਂ ਘਰ ਹੈ, ਖੇਤਾਂ ਦੇ ਵਿੱਚ ਹੈ। ਇੱਥੇ ਵੈਸੇ ਤਾਂ ਬਹੁਤ ਸਾਰੇ ਪਸ਼ੂ ਬਾਈ ਦੇ ਦੁੱਧ ਤੇ ਵੀ ਲਾਏ ਵੇ, ਤੁਸੀਂ ਦੇਖੋਗੇ ਮੱਝਾਂ ਤੇ ਗਾਵਾਂ ਪਰਲੇ ਪਾਸੇ ਬੱਧੀਆਂ, ਪਰ ਨਾਲ ਹੁਣ ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਤੇ ਇਸ ਵਪਾਰ ਦੇ ਤਹਿਤ ਪਹਿਲੀਆਂ ਤਿੰਨ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਆਈਆਂ, ਜਿਹੜੀਆਂ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾ ਦੇਣੀਆਂ। ਸੋ ਤੁਸੀਂ ਜਿਹੜਾ ਵੀ ਪਸ਼ੂ ਖਰੀਦਣਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਆ। ਉਹ ਆ ਕੇ ਤੁਸੀਂ ਦੇਖੋਗੇ, ਪਾਸ ਕਰੋਗੇ ਆਪਦੇ ਹੱਥੀਂ ਤੇ ਫਿਰ ਜਿਹੜਾ ਉਹ ਖਰੀਦ ਲਓਗੇ। ਇਹ ਬਾਕੀ ਪਸ਼ੂ ਸਾਰੇ ਵੈਸੇ ਮੱਝਾਂ ਜਿਹੜੀਆਂ ਉਹ ਘਰੇ ਰੱਖੀਆਂ ਹੋਈਆਂ, ਸ਼ੈੱਡ ਪਾਇਆ ਹੋਇਆ, ਓਪਨ ਸ਼ੈੱਡ ਆ, ਬਾਹਰ ਖੇਤਾਂ ਦੇ ਵਿੱਚ ਹੈ, ਉਹਦੇ ਕਰਕੇ ਇੱਥੇ ਹਵਾ ਦੀ ਕ੍ਰੋਸਿੰਗ ਜਿਹੜੀ ਉਹ ਹੁੰਦੀ ਰਹਿੰਦੀ ਹੈ। ਸੋ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਤੇ ਸ਼ੁਰੂਆਤ ਕਰਾਂਗੇ ਪਰਲੇ ਪਾਸੇ ਪਹਿਲੇ ਨੰਬਰ ਦੇ ਉੱਤੇ ਇੱਕ ਸੂਈ ਸਵਾਈ ਗਾਂ, ਫਿਰ ਉਦੋਂ ਬਾਅਦ ਚ ਗੱਭਣ ਤੇ ਲਾਸਟ ਉੱਤੇ ਇੱਕ ਹੋਰ ਸੂਈ ਸਵਾਈ ਵੈੜ ਤੁਹਾਨੂੰ ਦਿਖਾਊਂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ ਪਹਿਲੇ ਨੰਬਰ ਵਾਲੀ ਗਾਂ ਸੰਬੰਧੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਾਮ? ਧੰਨਵਾਦ ਬਾਈ। ਨਾਮ ਆਪਣਾ ਦੱਸ ਦਿਓ।
ਨਾ ਵੀਰੇ ਮੇਰਾ ਸਿੰਦਾ ਹੈਗਾ, ਪਿੰਡ ਆਪਣਾ ਰਾਜਗੜ੍ਹ।
ਠੀਕ ਹੈ, ਠੀਕ ਹੈ ਸਿੰਦੇ ਬਾਈ, ਆਪਾਂ ਹੁਣ ਖੇਤਾਂ ਦੇ ਵਿੱਚ ਹੈ ਹਨਾ?
ਹਾਂਜੀ ਹਾਂਜੀ ਬਾਈ।
ਕੀ ਨਾਮ ਵੱਜਦਾ ਪਿੰਡ ਦੇ ਵਿੱਚ? ਜਿਵੇਂ ਬਲਾਸਪੁਰੀ, ਠੀਕ ਹੈ।
ਬਲਾਸਪੁਰੀਏ ਵੱਜਦੇ ਆ ਬਾਈ ਆਪਾਂ। ਹਾਂਜੀ ਹਾਂਜੀ ਬਾਈ।
ਅੱਛਾ ਸਿੰਦੇ ਬਾਈ, ਆਪਾਂ ਪਹਿਲਾਂ ਤਾਂ ਘਰੇ ਹੀ ਪਸ਼ੂ ਰੱਖੇ ਹੋਏ ਆ ਕਿ
ਹਾਂਜੀ ਹਾਂ ਹਾਂਜੀ ਬਾਈ, ਘਰੇ ਹੀ ਰੱਖੇ ਹੋਏ ਆਪਣੇ।
ਵਪਾਰ ਤਾਂ ਹੁਣ ਸ਼ੁਰੂ ਕਰਨ ਲੱਗੇ?
ਹਾਂਜੀ ਹਾਂਜੀ ਬਾਈ, ਪਹਿਲੀਆਂ ਨੇ ਬਾਈ, ਜਮਾ ਫਸਟ ਹੀ ਨੇ।
ਇਹ ਪਹਿਲੀਆਂ ਹੀ ਆ ਤਿੰਨੇ ਗਾਵਾਂ? ਠੀਕ ਹੈ। ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਫਸਟ ਸੂਆ ਬਾਈ, ਪਹਿਲਾ ਸੂਆ ਹੀ ਆ।
ਪਹਿਲਾ ਸੂਆ ਹੈ। ਸੂਈ ਕਦੋਂ ਇਹ?
ਹਾਂਜੀ ਹਾਂਜੀ ਬਾਈ, ਇਹ ਰਾਤ ਸੂਈ ਆ ਬਾਈ।
ਰਾਤ ਸੂਈ ਹੈ।
ਹਾਂਜੀ ਹਾਂਜੀ, ਉਹ ਓਕੇ ਆ ਬਾਈ ਜਮਾ।
ਜੇਰ ਵਗੈਰਾ ਪੈ ਗਈ ਸੀ ਉਹਦੀ ਕੋਈ ਵੀਡੀਓ ਵਗੈਰਾ ਬਣਾ ਲਈ?
ਹਾਂਜੀ ਹਾਂਜੀ, ਉਹ ਸਭ ਕੁਝ ਹੈਗਾ ਬਾਈ ਆਪਣੇ ਕੋਲ।
ਬੱਚਾ ਕੀ ਦਿੱਤਾ ਇਹਨੇ?
ਇਹ ਮੇਲ ਕਾਫ ਆ ਬਾਈ।
ਠੀਕ ਹੈ। ਕੀ ਰੇਟ ਰਹੂਗਾ?
ਇਹਦਾ ਸੱਤਰ ਹਜ਼ਾਰ ਰੁਪਈਆ ਬਾਈ।
ਖੋਲੀ ਬਾਈ ਇਹਨੂੰ।
ਤੋਰੀ
ਦੋਸਤੋ ਰੇਟ ਸੱਤਰ ਹਜ਼ਾਰ। ਵੈਸੇ ਤਾਂ ਰਾਤ ਵਾਲੀ ਵੀਡੀਓ ਜ਼ਰੂਰ ਦੇਖਿਓ ਬਾਈ ਤੋਂ ਜਦੋਂ ਇਹ ਸੂਈ ਹੈ। ਹੁਣ ਵੀ ਤੁਸੀਂ ਹਵਾਨਾ ਦੇਖੋਗੇ ਤਾਂ ਬੜਾ ਚੰਗਾ ਤਿਆਰ ਹੈ, ਪਰ ਰਾਤ ਵਾਲੀ ਵੀਡੀਓ ਜਦੋਂ ਦੇਖੋਗੇ ਤਾਂ ਤੁਹਾਨੂੰ ਹੋਰ ਇਹਦੀ ਤਿਆਰੀ ਬੜੀ ਚੰਗੀ ਦਿਸੂਗੀ। ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਰੇਟ ਜਿਹੜਾ ਬਾਈ ਨੇ ਰੱਖਿਆ ਉਹ ਸੱਤਰ ਹਜ਼ਾਰ ਰੁਪਏ ਹੈ। ਦਰਮਿਆਨੇ ਕੱਦ ਕਾਠ ਦੀ ਇਹ ਗਾਂ। ਪਾਸ ਤੁਸੀਂ ਕਰੋਗੇ, ਚੋ ਕੇ ਤੁਸੀਂ ਦੇਖਣੀ ਹੈ, ਤਸੱਲੀ ਫੁੱਲ ਕਰ ਸਕਦੇ ਹੁੰਦੇ ਹੋ, ਕਰ ਲਿਆ ਕਰੋ। ਸੱਤਰ ਹਜ਼ਾਰ ਰੇਟ ਹੈ। ਲਿਆ ਬਾਈ ਵਾਪਸ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਇਸ ਭਰਾ ਨੇ ਨਵਾਂ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ ਤੇ ਇਦਾਂ ਦੀਆਂ ਗਾਵਾਂ ਬਾਈ ਕੋਲੋਂ ਜਿਹੜੀਆਂ ਉਹ ਆਉਂਦੀਆਂ ਰਹਿਣਗੀਆਂ ਜਿਵੇਂ ਜਿਵੇਂ ਤੁਹਾਡਾ ਰਿਸਪੌਂਸ ਭਰਾਵਾਂ ਦਾ ਬਾਈ ਨੂੰ ਮਿਲੂਗਾ।
ਨੇੜੇ ਫੜ ਕੇ ਤੋਰਿਆ।
ਸੋ ਜਿਹੜੀ ਇਹਦੀ ਤਿਆਰੀ ਵਾਲੀ ਵੀਡੀਓ ਹੈ ਦੋਸਤੋ, ਉਹਦੇ 'ਚ ਵੀ ਬੜੀ ਚੰਗੀ ਤਿਆਰੀ ਦਿਸਦੀ ਹੈ। ਹੁਣ ਵੀ ਹਵਾਨਾ ਚੰਗਾ, ਪਰ ਰਾਤ ਕਿਉਂਕਿ ਸੂਈ ਹੈ ਤਾਂ ਬਾਈ ਦੱਸਦਾ ਵੀ ਦੁੱਧ ਇਹਦਾ ਜਿਹੜਾ ਉਹ ਕੁਛ ਚੋਣਾ ਪਿਆ, ਫੇਰ ਹੀ ਜੇਰ ਪੈਂਦੀ ਹੈ ਪਸ਼ੂ ਦੀ।
ਪੰਜ ਲੀਟਰ ਬੌਲਾ ਚੋਇਆ ਬਾਈ ਆਪਾਂ ਇਹਦਾ।
ਹਵਾਨੇ ਦੇ ਉੱਤੇ, ਅੱਛਾ ਹਵਾਨੇ ਤੇ ਨਾੜਾਂ ਦੇਖਿਓ ਦੋਸਤੋ ਬਰੀਕ ਬਰੀਕ।
ਹਾਂਜੀ ਹਾਂ,
ਬਾਈ ਖੋਲੀ ਇਹਦੀ ਵੀਡੀਓ ਰਾਤ ਵਾਲੀ ਜਿਹੜੀ ਉਹ ਭਰੇ ਹਵਾਨੇ ਵਾਲੀ ਤੁਸੀਂ ਦਿਖਾ ਰਹੇ ਸੀ।
ਇੱਕ ਮਿੰਟ।
ਸੋ ਦੋਸਤੋ ਤੁਹਾਨੂੰ ਵੀਡੀਓ ਨਾਲ ਹੀ ਦਿਖਾਉਣੇ ਆ ਜ਼ਰੂਰ। ਬੜੀ ਚੰਗੀ ਤਿਆਰੀ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਇਹਦਾ ਰੇਟ ਬਾਈ ਨੇ ਸੱਤਰ ਹਜ਼ਾਰ ਰੁਪਏ ਰੱਖਿਆ।
ਸੋ ਇਹ ਗਾਂ ਦੇਖਿਓ, ਹੁਣ ਇਹਦੀ ਤਿਆਰੀ ਦੇਖੋ ਤੁਸੀਂ, ਮਾੜਾ ਜਿਹਾ ਛਾਂਚ ਕਰ ਲਈਏ। ਸੋ ਦੋਸਤੋ, ਹੁਣ ਇਹਦੀ ਤਿਆਰੀ ਤੁਸੀਂ ਦੇਖ ਸਕਦੇ ਹੋ, ਇੱਥੋਂ ਕਲੀਅਰ ਦਿਸਦੀ ਹੈ। ਬਹੁਤ ਸੋਹਣੀ ਤਿਆਰ ਹੋ ਕੇ ਇਸ ਗਾਂ ਨੇ ਬੱਚੇ ਨੂੰ ਜਨਮ ਦਿੱਤਾ। ਸੋ ਇਹਦਾ ਰੇਟ ਸੱਤਰ ਹਜ਼ਾਰ, ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਇਹ ਤੋਂ ਬਾਅਦ ਚ ਇੱਕ ਥੋੜੀ ਕੱਚੀ ਗਾਂ, ਥੋੜਾ ਕ੍ਰਾਸ ਬਰੀਡ ਚ ਹੈ। ਇਹ ਜਿਹੜੀ ਦੋ ਨੰਬਰ ਤੇ ਗਾਂ ਬਾਈ, ਕਿੰਨਵਾਂ ਸੂਆ,
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲਊਗੀ,
ਇਹ ਲੈ ਜੂ ਬਾਈ ਹਜੇ ਦਸ ਬਾਰਾਂ ਦਿਨ।
ਰੇਟ ਕੀ ਰਹੂਗਾ?
ਇਹਦਾ ਪੈਂਹਠ ਹਜ਼ਾਰ ਰੁਪਈਆ ਬਾਈ।
ਖੋਲੀ।
ਖੋਲੋ ਬਾਈ,
ਸੋ ਦੋਸਤੋ, ਪੈਂਹਠ ਹਜ਼ਾਰ ਰੇਟ, ਦਸ ਤੋਂ ਬਾਰਾਂ ਦਿਨ ਹਜੇ ਲੈਂਦੀ ਹੈ, ਸੂਆ ਦੂਜਾ। ਤੋਰ ਕੇ ਇਹ ਵੀ ਦਿਖਾ ਦਿੰਦੇ ਆ, ਕੱਦ ਘੱਟ ਸੋਹਣਾ, ਬਰੀਡ ਇਹਦੀ ਕ੍ਰਾਸ ਹੈ,
ਚੱਲ ਪੁੱਤ।
ਥਣ ਹੱਥੀਂ ਚਵਾਈ ਵਾਲੇ ਆ। ਬਾਕੀ ਤਿਆਰ ਕਿੰਨੀ ਕੁ ਹੋ ਜੂ ਉਹਦੀ ਜੱਜਮੈਂਟ ਤੁਸੀਂ ਕਰੋਗੇ। ਢਾਂਚਾ ਇਹਦਾ ਵੀਡੀਓ 'ਚੋਂ ਦੇਖ ਲਓ। ਲਿਆ ਬਈ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਆ, ਦੂਜਾ ਹੀ ਇਹਦਾ ਸੂਆ ਦੱਸੋ, ਤੇ ਇਹਦਾ ਰੇਟ ਪੈਂਹਠ ਹਜ਼ਾਰ ਬਾਈ ਨੇ ਰੱਖਿਆ। ਇੱਕ ਗਾਂ ਹਜੇ ਥੋੜਾ ਟਾਈਮ ਪਹਿਲਾਂ ਸੂਈ ਹੈ, ਇਹਦੀ ਵੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ ਬਾਈ। ਜਿਹੜੀ ਦੋ ਨੰਬਰ ਤੇ, ਤਿੰਨ ਨੰਬਰ ਤੇ ਗਾਂ,
ਹਾਂਜੀ, ਇਹ ਵੀ ਵੀਰੇ ਪਹਿਲਾ ਸੂਆ ਆਪਣਾ ਹਜੇ।
ਪਹਿਲਾ ਸੂਆ ਹੈ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ?
ਹਾਂਜੀ ਹਾਂਜੀ, ਇਹਨੂੰ ਘੰਟਾ ਕੁ ਹੋਇਆ ਬਾਈ।
ਠੀਕ ਹੈ ਦੋਸਤੋ, ਜੇਰ ਇਹਦੀ ਤੁਹਾਨੂੰ ਹਵਾਨਾ ਚੰਗੀ ਤਰ੍ਹਾਂ ਦਿਖਾਉਣ ਕਰਕੇ ਅਸੀਂ ਥੋੜਾ ਥੱਲੋਂ ਇਹ ਟੁੱਟ ਗਈ ਸੀਗੀ ਕਹਿ ਲਓ, ਤੋਂ ਸਾਈਡ ਤੇ ਪਈ ਆ, ਸਾਰੀ ਜੇਰ ਪੈ ਜੂਗੀ, ਉਹਦੀ ਵੀਡੀਓ ਬਾਈ ਬਣਾ ਲੂਗਾ। ਇਹਨੇ ਵੀ ਬੱਚਾ ਦਿੱਤਾ ਬਾਈ?
ਹਾਂਜੀ, ਇਹਨੇ ਵੀ ਬੱਚੇ ਨੂੰ ਜਨਮ ਦਿੱਤਾ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਪੈਂਹਠ ਹਜ਼ਾਰ ਰੁਪਈਆ ਬਾਈ।
ਪੈਂਹਠ ਹਜ਼ਾਰ।
ਹਾਂਜੀ ਹਾਂਜੀ, ਖੋਲੋ ਬਾਈ।
ਤੋਰ ਗਏ ਇਹਨੂੰ ਵੀ ਆਪਾਂ। ਸੋ ਦੋਸਤੋ, ਪਹਿਲਾ ਸੂਆ, ਕ੍ਰੋਸ ਬਰੀਡ ਹੀ ਇਹ ਗਾਂ। ਸੋ ਹੁਣ ਇਹਦਾ ਹਵਾਨਾ ਦੇਖੋ, ਚੰਗੀ ਤਿਆਰੀ ਇਹਦੀ, ਹਾਲਾਂਕਿ ਦੁੱਧ ਇਹਦਾ ਵੀ ਕੁਛ ਚੋਇਆ, ਕਿਉਂਕਿ ਜੇਰ ਪੈਣ ਵਾਸਤੇ ਜ਼ਰੂਰੀ ਹੁੰਦਾ ਵੀ ਪਸ਼ੂ ਥੋੜਾ ਹੌਲਾ ਕੀਤਾ ਜਾਵੇ। ਸੋ ਥੋੜਾ ਬਹੁਤ ਦੁੱਧ ਇਹਦਾ ਚੋਇਆ, ਬਾਕੀ ਤੁਸੀਂ ਪਾਸ ਕਰ ਲਓਗੇ। ਲਿਆ ਬਈ ਕਮਾਲਾ ਵਾਪਸ। ਜਦੋਂ ਜੇਰ ਇਹ ਪਾ ਦੂਗੀ, ਹੁਣ ਇਹ ਬੈਠੂਗੀ, ਤਾਂ ਉਦੋਂ ਬਾਅਦ ਚ ਬਾਈ ਹੋਰੀ ਇਹਦੀ ਵੀਡੀਓ ਬਣਾ ਲੈਣਗੇ। ਇਹਦਾ ਰੇਟ ਵੀ ਪੈਂਹਠ ਹਜ਼ਾਰ ਆ ਦੋਸਤੋ। ਇਹਦੀ ਬਰੀਡ ਥੋੜੀ ਕ੍ਰਾਸ ਹੈ, ਹਵਾਨਾ ਫਿਕਸ ਹੈ, ਚੰਗਾ ਹਵਾਨਾ, ਅੱਗੇ ਨੂੰ ਵੀ ਹਵਾਨਾ ਚੰਗਾ ਦਿਸਦਾ। ਸੋ ਬਾਕੀ ਤੁਸੀਂ ਆ ਕੇ ਪਾਸ ਕਰਿਓ। ਤੇ ਇਹ ਤੋਂ ਬਿਨਾਂ ਦੱਸੋ ਇੱਕ ਇਹ ਗਾਂ, ਮੈਂ ਇਹਦੇ ਥਣਾਂ ਬਾਰੇ ਪਹਿਲਾਂ ਦੱਸਤਾ ਸੀ, ਹੱਥੀਂ ਚੁਆਈ ਵਾਲੇ ਆ, ਇਹ ਹਜੇ ਕੱਚੀ ਆ, ਦਿਨ ਲੈਂਦੀ ਹੈ ਸੂਣ 'ਚ। ਤੇ ਇੱਕ ਗਾਂ ਬੜੀ ਚੰਗੀ ਤਿਆਰੀ ਨਾਲ ਇਹਨੇ ਵੱਛੇ ਨੂੰ ਜਨਮ ਦਿੱਤਾ। ਸੋ ਇਹ ਨਗ ਤਿੰਨ ਸੀ ਅੱਜ ਦੀ ਵੀਡੀਓ ਦੇ, ਤੁਸੀਂ ਆ ਕੇ ਦੇਖਿਓ ਜਿਹੜਾ ਪਸ਼ੂ ਖਰੀਦਣਾ ਚਾਹੋ।